ਆਪਣੇ ਸਾਰੇ ਆ ਦੇਹੀ ਜੀਵਨ ਦੇ ਟੁਕੜੇ ਮਾਸੂਮ ਨੰਨੀ ਮੁਲੀ ਆਤਮਾ ਕ੍ਰਿਸ਼ਨਾ ਮਾਨਸਨ ਉਮਰ ਪਾਲਸਾ ਦੇ ਸੰਸਾਰ ਉਹ ਨੂੰ ਉਹ ਦੇ ਚਿੰਪੂ ਤੇ ਸ਼ਰਧਾ ਦਿੱਤਾ ਦੀ ਬੇਨਤੀ ਔਰ ਨਾਲ ਦੀ ਨਾਲ ਵਰਪੀ ਦਾ ਪ੍ਰਮਾਤਮਾ ਦੀ ਅੱਗੇ ਇਸ ਪ੍ਰਾਰਥਨਾ ਸਭਾ ਦੇ ਰਾਹੀਂ ਇਹ ਦੁਆ ਵੀ ਕਰ ਲੈ ਇੱਥੇ ਇਕੱਠੇ ਹੋਏ ਆ ਕਿ ਉਸ ਬੱਚੇ ਨੂੰ ਆਪਣੀ ਜਰਨਾ ਦੀ ਬਾਸ ਦੇ 7 ਤਰੀਕ ਤੋਂ ਲੈ ਕੇ ਅੱਜ ਤੱਕ ਦਿਨ ਹੋ ਗਏ ਸਾਰਾ ਸ਼ਹਿਰ ਸੂਪ ਦੇ ਵਿੱਚ ਡੁੱਬਿਆ ਹੋਇਆ ਹੈ ਇਸ ਗਹਿਰ ਦੇ ਪਰਪੀਚਾ ਪ੍ਰਮਾਤਮਾ ਦੀ ਇਹ ਫੈਲੀ ਪਰੰਤੂ ਕਰ ਰਿਹਾ ਹੈ ਕਿ ਤੇਰਾ ਫੈਸਲਾ ਹੀ ਚੱਲੇ ਐਨੀ ਮਾਰ ਪਈ ਉਰਲਾਣੇ ਕੈ ਕੀ ਦਰਦ ਨਾ ਆਇਆ ਤੈਨੂੰ ਦਰਦ ਨਹੀਂ ਆਇਆ ਮਸੂਮ ਬੱਚਿਆਂ ਨੂੰ ਲੈ ਕੇ ਪਰ ਇਹ ਜਵਾਨੀ 80 ਸਾਲ ਦੀ 75 ਸਾਲ ਦੀ 85 ਸਾਲ ਦੀ ਉਮਰ ਦੇ ਚ ਜਾਵੇ ਅਸੀਂ ਲੋਕੀ ਇਦਾਂ ਹੀ ਸਰਦਾਰੀ ਦੀ ਵੀ ਦਿੰਦੇ ਆ ਸੰਸਕਾਰ ਵੀ ਕਰਦੇ ਆ ਕੀ ਇਦਾਂ ਦਾ ਕੋਈ ਕਹਿ ਮਨੂ ਕਰਦੇ ਆ ਧਰਮੀ ਅੰਚਲ ਸਾਡਾ ਜੂਨਾਮਲ ਦਾ ਪਰਿਵਾਰ ਵੀ ਜੇਕਰ ਮਾਨ ਪੱਪੂ ਦਾ ਪਰਿਵਾਰ ਇੰਜ ਐ 500 ਦਾ ਪਰਿਵਾਰ ਔਰ ਉਸ ਵਾਸਤੇ ਇਹਦਾ ਇਹ ਬਹੁਤ ਭਾਰੀ ਕੱਟ ਆਪਾਸਰੀ ਬਹੁਤ ਪਵਿੱਤਰ ਗੁਰਦੁਆਰਾ ਸਾਹਿਬ ਦੀ ਹਾਜ਼ਰੀ ਦੇ ਵਿੱਚ ਬਹੁਤ ਹੀ ਦੁਖੀ ਹਿਰਦੇ ਨਾਲ ਸਾਡੇ ਸਾਰੇ ਪਿਆਰੇ ਬੱਚੇ ਪਰਿਵਾਰ ਦਾ ਲਾਡਲਾ ਪੁੱਤ ਸਾਰੇ ਪਰਿਵਾਰ ਦੀ ਅੱਖਾਂ ਦਾ ਤਾਰਾ ਕ੍ਰਿਸ਼ਨ ਪਾਂਸਲ ਜੋ ਪਰਮਾਤਮਾ ਦੇ ਚਰਨਾਂ ਦੇ ਵਿੱਚ ਵਸੇ ਹੋ ਗਏ ਹਨ ਆਪ ਸਾਰੇ ਹੀ ਜਿਹੜਾ ਦਿਖਾਤਾ ਜੋ ਬਿਦਾਈਏ ਇਤਰਾਕ ਅਸਾਂ ਅਕੇ ਸਮਝ ਨਹੀਂ ਆਦੀ ਕਿ ਦੁੱਖ ਕਿਸ ਤਰ੍ਹਾਂ ਜਹਾਰ ਕਰੀਏ ਸੁਭਾਸ਼ ਬਾਂਸਰ ਜੀ ਜਿਹੜਾ ਬਾਂਸੀ ਪਰਵਾਹ ਤੁਹਾਡਾ ਬੀ ਦਾਦਾ ਜੀ ਜਿਹਦਾ ਨੇ ਜਿਹਦਾ ਦੇ ਨਾਲ ਅਧਿਪਨ ਕੁਸ਼ਾ ਪੰਕਸਨ ਜੀ ਜਿਹਨਾਂ ਦੇ ਨਾਲ ਕ੍ਰਿਸ਼ਨ ਜੀ ਦਸਾਂਗੇ ਸੁਣਦੇ ਹੁੰਦੇ ਸੀ ਉਹਨਾਂ ਨੇ ਪਿਤਾ ਵਰਣਨੀ ਜਿਹੜਾ ਮਾਂ ਦਾ ਪਿਆਰ ਹੈ ਨਹੀਂ ਬੁਝੀ ਸ਼ਬਦ ਹੀ ਨਹੀਂ ਬਿਲਦੇ ਉਹਨਾਂ ਦੇ ਤਾਇਆ ਜੀ ਤਾਈ ਜੀ ਪੂਰਾ ਬਾਂਸਰੀ ਪਰਿਵਾਰ بیٹا کو پر وار اور بڑی لڑائی لڑی کشنا کہی تھی اس, اس شہر سما اس علاقے دے بچ. جس نے کرشنا واسطے ارداس نہیں کی پاٹ نہیں پر کرشنا ਪਰਿਵਾਰ ਦੇ ਨਾਲ ਇੰਨਾ ਹੀ ਸਾਥ ਸੀ ਉਹ ਪਰਿਵਾਰਕਾਂ ਨੂੰ ਇਸ ਤੋਂ ਜ਼ਿਆਦਾ ਪਰਿਵਾਰ ਦੀ ਸਾਡੇ ਸਾਰੇ ਦੀ ਖੁਸ਼ੀ ਮਨਜ਼ੂਰ ਨਹੀਂ ਸੀ ਸੁਭਾੜੇ ਤਾਰੇ ਦੁੱਖ ਜਿਸ ਦਾ ਇਹ ਪਾਣਾ ਮਰਤੇ ਆ ਆਪਾਂ ਸਾਰੇ ਜੋ ਸਮਾਜਿਕ ਮੁਹਿੰਵਾਰੀਆਂ ਪੂਰੀਆਂ ਕਰ ਰਿਹਾ ਹੈ ਸਾਡੇ ਸੱਤ ਬੱਚੇ ਉਸ ਪਰਮ ਤੇਗਾ ਪ੍ਰਮਾਤਮਾ ਨੇ ਸਾਡੇ ਰੱਥਾਂ ਚ ਭੋਲੇ ਕਿ ਟ੍ਰੈਵਲ ਸੀ ਇਸ ਤਰ੍ਹਾਂ ਦੇ ਵਾਇੂਸੀ ਵਾਲੇ ਬਲਾਕ ਕਿਸ ਬਾਣੇ ਚ ਦੇਖੇ ਨਹੀਂ ਸੀ ਔਰ ਕੱਲਾ ਸੁਆਣੇ ਦੇ ਵਿੱਚ ਨਹੀਂ ਜਿਸ ਜਿਸ ਪਰਿਵਾਰ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਕਿਤੇ ਬਾਹਰ ਵੀ ਗੱਲ ਕੀਤੀ ਗਈ ਬਹੁਤੀ ਦਿਲੀ ਦੁੱਖदाई ਸਹਾਰ ਸਾਰੇ ਲੋਕਾਂ ਨੇ ਇਸ ਜੋਨ ਤੋਂ ਕੱਟਾ ਵਾਪਰੀ tufaan vapreya ਇਸਦੇ ਬਾਅਦ ਪਾਸਤੇ ਬਨਾਇਆ ਗਿਆ ਉਹਦਾ ਸੋਖਾ ਹੁੰਦਾ ਕਹਿਣਾ ਕਿ ਜੀਰਾ ਪਾਉਣਾ ਮਿੱਠਾ ਲੱਗੇ ਅਸੀਂ ਦੇਖਦੇ ਹਾਂ tufaan ਜਿਸ ਤਨ ਲਾਗੇ ਸੂਤ ਤਾਂ ਜਾਣੇ ਕੋਈ ਨਾ ਜਾਣੇ ਪੀੜ ਭਾਈ ਜਿਨ੍ਹਾਂ ਦੇ ਨਾਲ ਇਹ ਬਾਬਰ ਦਾ ਉਹ ਹੀ ਜਾਂਚ ਇਹ ਜਿਹੜੇ ਬੱਚੇ ਕੁਝ ਦਿਨ ਪਹਿਲਾਂ ਇਹਨਾਂ ਪਰਿਵਾਰਾਂ ਦੇ ਵਿੱਚ ਹੱਸ ਰਹੇ ਸੀ ਖੇਡ ਰਹੇ ਸੀ ਸਾਡਾ ਜਿਹੜਾ ਸਮਾਜਿਕ ਜੀਵਨ ਮਾਂ ਬਾਪ ਦਾ ਗ੍ਰੈਂਡ ਰਿਸਟੋਰ ਆਸੀ ਬੱਚਿਆਂ ਨੂੰ ਦੇਖ ਕੇ ਹੀ ਆਪਣਾ ਜੀਵਨ ਅੱਗੇ ਚਲਾਉਂਦੇ ਆ ਅੱਜ ਉਹਨਾਂ ਫਰਵਾਰਾ ਦੇ ਵਿੱਚ ਮਾਂ ਕਮ ਛਾ ਗਿਆ ਅਰ ਪੂਰੇ ਸਮਾਣੇ ਦੇ ਵਿੱਚ ਸਮਾਣੇ ਇਲਾਕੇ ਦੇ ਵਿੱਚ ਪੂਰੀ ਸ਼ੋਗ ਨਹੀਂ ਲੱਗਾ ਮੈਂ ਅੱਜ ਤੱਕ ਇਸ ਤਰ੍ਹਾਂ ਦੀ ਮਾਇੂਸੀ ਇਸ ਤਰ੍ਹਾਂ ਦਾ ਸਹਿਰੇ ਸਮਾਣੇ ਸ਼ਹਿਰ ਚ ਨਹੀਂ ਦੇਖੀ ਲੋਕ ਵੀ ਜਿਆਦਾ ਗੱਲਬਾਤ ਨਹੀਂ ਕਰਦੇ ਪਰੰਤੂ ਅੰਦਰ ਇਹ ਮਹਿਸੂਸ ਕਰਦੇ ਆ ਪਰਮਾਤਮਾ ਨੂੰ ਕਿਤਰੀ ਕਿਤੇ ਦਾ ਮਹਿਣਾ ਵੀ ਦੇ ਰਿਹਾ ਹੈ ਇਹ ਜਿਹੜੇ ਫੁੱਲਾਂ ਵਰਗੇ ਬੱਚੇ ਆ ਇਹ ਕਿਸ ਤਰ੍ਹਾਂ ਦਾ ਪਾਣਾ ਬਣਦੇ ਆ ਪਰ ਇਹ ਪਾਤਸ਼ਲ ਭਗਵਾਨ ਬਹੁਤ ਹੀ ਪੂਜਾ ਪਾਠ ਕਰਨ ਵਾਲਾ ਪਰਿਵਾਰ ਪਰਮਾਤਮਾ ਦੀ ਅਸਾ ਸ਼ਰਦਾ ਬਹੁਤ ਹੀ ਨਾਮ ਬਾਣ ਕਾਰੋਬਾਰੀ ਇਸ਼ਾ ਸੁਤਰਾ ਕਾਰੋਬਾਰ ਕਰਨ ਵਾਲੇ ਔਰ ਬਾਕੀ ਜਿੰਨੇ ਵੀ ਸਾਡੇ ਪਰਿਵਾਰ ਨੇ ਜਿਨ੍ਹਾਂ ਦੇ ਇਹ ਨੰਨੇ ਪੁੱਛੇ ਬੁੰਦੇ ਬੱਚੇ ਹੱਥਾਂ 'ਚ ਖੋਲੇ ਸਾਰੇ ਪਰਿਵਾਰ ਬਹੁਤ ਹੀ ਪਰਮਾਤਮਾ ਨੂੰ ਮੰਨਣ ਵਾਲੇ ਪਰਿਵਾਰ ਨੇ ਸੋ ਬੜੀ ਵਿਯੋਗ ਵਾਲੇ ਹਾਲਾਤ ਨੇ ਔਰ ਸਾਰੇ ਸਮੂਹਿਕ ਰਾਜਨੀਤਿਕ ਪਾਰਟੀਆਂ ਦੇ ਆਗੂ ਸਹਿਵਾ ਸਮੂਹਿਕ ਧਾਰਮਿਕ ਸਖਸ਼ੀਤਾ ਬਹੁਤ ਵੱਡੀ ਗਿਣਤੀ ਸਮਾਣਾ ਨਿਵਾਸੀ ਬਾਹਰ ਤੋਂ ਇੱਥੇ ਪਗਵ ਸਰਕਾਰ ਦੇ ਜੀਜੀਤ ਸਾਹਿਬ ਵੀ ਆਏ ਇੱਕ ਭੋਗ ਤੇ ਸਾਡੇ ਅਗਰੋ ਵੀ ਸਰਦਾਰ ਪ੍ਰਤਾਪ ਸਿੰਘ ਵਾਜਵਾ ਸਾਹਿਬ ਵੀ ਆਏ ਸਾਡੇ ਪੀਸੀਸੀ ਦੇ ਪ੍ਰਧਾਨ ਆਪਣੇ ਅੰਦਰ ਸਿੰਘ ਲਾਰਿਆ ਬਰੇਂਦ ਜੀ ਸਾਰੇ ਪਰਿਵਾਰਾਂ ਚ ਆ ਕੇ ਦੁੱਖ ਦਾ ਇਜ਼ਹਾਰ ਕਰਕੇ ਗਏ ਵਿਜੇਂਦਰ ਸਿੰਘਲਾ ਸਾਹਿਬ ਸਾਡੇ ਸੀਨੀਅਰ ਲੀਡਰ ਹਾਜ਼ਰੀ ਲੋਾਰੇ ਸਾਡੇ ਚੇਤਨ ਸਿੰਘ ਜੋਰਾਬਾਦਗਾ ਐਮਐਲਏ ਸਾਫ ਸਾਰੇ ਹੋਗਾਂ ਦੇ ਹਾਜ਼ਰੀ ਲੋਾਰੇ ਸਦਾ ਸਰਜੀਤ ਸਿੰਘ ਜੀ ਰਿਕਨਾ ਸਾਫ ਹਾਜ਼ਰੀ ਲੋਾਰੇ ਸਾਰੇ ਪਲੀਟਿਕਲ ਸਾਰਾ ਪੰਜਾਬ ਇਸ ਦੁੱਖ ਸੇ ਵਿੱਚ ਸ਼ਾਮਲ ਪਰ ਮਾਲਮਾਨੇ ਅਗੇ ਅਰਦਾਸ ਹੀ ਕੀਤੀ ਜਾ ਸਕਦੀ ਹੈ ਬੇਨਤੀ ਉਹ ਵੀ ਕੀਤੀ ਜਾ ਸਕਦੀ ਹੈ ਸਾਰੀ ਕਰ ਲਈਏ ਤਾਕਤਵਰਸ਼ੀਨ ਪਰਿਵਾਰਾਂ ਨੂੰ ਪਾਣਾ ਮੰਨ ਸਕਦੇ ਚਾਹਨਾ ਦੇ ਵਿੱਚ ਨਵਾਸ ਪਰਿਵਾਰ ਆਨਲ ਸਮਾਜੀ ਹੋਵੇ ਸਾਰੀ ਇਹ ਬੌਸਦੰਦੇ ਜਿਸ ਦਾ ਪਾਣਾ ਹਰਥਾ ਲਗੇ ਹੋਈ ਐ ਇਸ ਮੇਰੀ ਇਕੀ ਮੰਤਰੀ ਹੈ ਇਹਦਾ ਦੁਖਾਂਤ ਮੈਂ ਸੱਚੀ ਦੇ ਘਦੇ ਦੇਖਿਆ ਨਹੀਂ ਜੋੜਾ ਮਦਰ ਸਾਹਿਬ ਵੀ ਬੈਠੇ ਆ ਰਖਾ ਸਾਹਿਬ ਵੀ ਬੈਠੇ ਸਿੰਘਲਾ ਸਾਹਿਬ ਵੀ ਬੈਠੇ ਸਾਰੇ ਹੀ ਇਹ ਜਿਹੜਾ ਬਾਣਾ ਬਰਥਿਆ ਇਹਨਾਂ ਸੱਚੇ ਮਰੋਂ ਇਨਸਾਫ ਮਾ ਚਾਹੀਦਾ ਇਹਦੇ ਚ ਕਿਸੇ ਵੀ ਤਰੀਕੇ ਦੀ ਗੁੰਜਾਇਸ਼ ਨਹੀਂ ਹੋਣੀ ਚਾਹੀਦੀ ਇਹ ਪਹਿਲਾਂ ਬੱਚਿਆਂ ਨੂੰ ਅਤੇ ਖਾਸ ਕਰਕੇ ਪਰਿਵਾਰਾਂ ਨੂੰ ਇਨਸਾਫ ਹੋਣਾ ਚਾਹੀਦਾ ਜੇ ਇਸ ਚੀਜ਼ ਫੇਲ ਹੋ ਗਈ ਆਨ ਆਏ ਪੁਸਤਕ ਸਰ ਨੂੰ ਬਾਅਦ ਨਹੀਂ ਕਰਨੀ ਇਹ ਏਡਾ ਵੱਡਾ ਤੂਫਾਨ ਹੈ ਜੇਲੀ ਹਾਲ ਸੁਣਨ ਦੀ ਇਹ ਬਿਲਕੁਲ ਸੱਚਾਈ ਸਾਹਮਣੇ ਆਣੀ ਚਾਹੀਦੀ ਹੈ ਲੋਕ ਅੰਦਰੋਂ ਦੀ ਮਨੋਂ ਬਹੁਤ ਦੁਖੀ ਨੇ ਇਸ ਕੌਂਸਲ ਘਰਾਸਿਆਂ ਨੇ ਥੋੜਾ ਸਬਰ ਕਰੋ ਸੋ ਬਹੁਤ ਵੱਡੀ ਗੇਂਝੀ ਦੇ ਵਿੱਚ ਲੋਕ ਹੀ ਇਕੱਠੇ ਹੋ ਰਹੇ ਆ ਅੱਜ ਵੀ ਬੜਾ ਵਿਸ਼ਾਲ ਇਕੱਠ ਹੈ ਸਾਰੇ ਲਿੰਗ ਜਮਾਤਾਂ ਸਾਰੇ ਅਦਲਸਤ ਦਾ ਸੁਵੰਧੀਆਂ ਨਾਲ ਪਰਿਵਾਰ ਵੱਲੋਂ ਮੈਂ ਕੋਟ ਕੋਟ ਤਾਰਬਾ ਕਰਦਾ ਹਾਂ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਦੁੱਖੋਂ ਨਾਲ ਵਾਸਤੇ ਆਏ ਹੋ ਤੁਹਾਡੇ ਆਉਣ ਦੇ ਨਾਲ ਦੂਰ ਤੋਂ ਪਰਵਾਹ ਦਾ ਘਟੂਗਾ ਤੁਹਾਡੇ ਸਾਰਿਆਂ ਦਾ ਕੋਟ-ਪੋਟ ਤਨਵਾਦ ਹੋਮ ਸ਼ਾਂਤ ਇਹ ਜਿਹੜਾ ਬਾਣਾ ਵਰਤਿਆ ਇਹਨਾਂ ਸੱਚੇ ਮਨੋਂ ਇਨਸਾਫ ਮਾਚੜੀ ਇਹਦੇ ਵਿੱਚ ਕਿਸੇ ਵੀ ਤਰੀਕੇ ਦੀ گنجائش نہیں ہونی چاہیے کہ بچوں اور خاص کر کے پرواروں انصاف دا سکتے جی اس چیز فیل ہو گئے آن لائن پشتوں سب معاف نہیں کرا تفان تھا میری حال چھوڑ دی بلکل سچائی سامنے آنی چاہیے لوگ اندروں کے منہ بہت دکھی ہیں اس کس نام تراس میں تھوڑا سب آ